ਜਲੰਧਰ ਦੇ ਵਿੱਚ ਅੱਜ ਅਨਾਜ ਦੀ ਖਰੀਦ ਨੂੰ ਲੈ ਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਅਨਾਜ ਦੀ ਖਰੀਦ ਨੂੰ ਲੈ ਕੇ ਇੱਕ ਅਪ੍ਰੈਲ ਤੋਂ ਹੀ ਪੰਜਾਬ ਸਰਕਾਰ ਦੇ ਵੱਲੋਂ ਕਾਰਜ ਪੂਰੇ ਕਰ ਲਏ ਗਏ ਸਨ। ਇਸੇ ਦੇ ਚਲਦੇ ਪੰਜਾਬ ਸਰਕਾਰ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਲਗਾਤਾਰ ਇਤਿਹਾਸਿਕ ਐਲਾਨ ਕਰ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਕਿਸਾਨਾਂ ਦੀ ਸੇਵਾ ਕਰ ਰਹੀ ਹੈ। ਉੱਥੇ ਹੀ ਉਹਨਾਂ ਕਿਹਾ ਕਿ ਅਨਾਜ ਦੀ ਖਰੀਦ ਨੂੰ ਲੈ ਕੇ ਪੁਖਤਾ ਪ੍ਰਬੰਧ ਸ਼ੁਰੂ ਕਰ ਦਿੱਤੇ ਗਏ ਨੇ। ਇਸ ਨੂੰ ਲੈ ਕੇ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ ਦੇ ਅਧਿਕਾਰੀਆਂ ਦੇ ਨਾਲ ਅੱਜ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਨਾਜ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਆਏਗੀ। ਇਸ ਨੂੰ ਲੈ ਕੇ ਲਗਾਤਾਰ ਵਿਚਾਰ ਕੀਤਾ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਕੇਂਦਰ ਦੇ ਵੱਲੋਂ F C I, Food Corporation of India ਦੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਤੇ ਇਸੇ ਦੇ ਨਾਲ ਉਹਨਾਂ ਕਿਹਾ ਕਿ ਅਠਾਰਾਂ ਸੌ ਚੌਂਹਠ ਮੰਡੀਆਂ ਦੇ ਵਿੱਚ ਅਨਾਜ ਪਹੁੰਚਣਾ ਹੈ, ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਦਸ ਤੋਂ ਬਾਰਾਂ ਅਪ੍ਰੈਲ ਤੱਕ ਮੰਡੀਆਂ ਦੇ ਵਿੱਚ ਅਨਾਜ ਭਾਰੀ ਮਾਤਰਾ 'ਚ ਪਹੁੰਚਣਾ ਸ਼ੁਰੂ ਹੋਏਗਾ। ਇਸ ਨੂੰ ਲੈ ਕੇ ਮੰਡੀਆਂ 'ਚ ਪੂਰੇ ਇੰਤਜ਼ਾਮ ਕਰ ਦਿੱਤੇ ਗਏ ਨੇ ਤੇ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਖੜ੍ਹੀ ਹੈ ਤੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਹਾਂਜੀ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ
ਸਰ, आज जो मीटिंग भी की गई है, बता दीजिए उसके बारे में।
ਬੇਸਿਕਲੀ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦੇ ਪ੍ਰਬੰਧਾਂ ਨੂੰ ਲੈ ਕੇ ਅੱਜ ਦੀ ਮੀਟਿੰਗ ਦਾ ਏਜੰਡਾ ਸੀਗਾ। ਸੋ ਅ, ਪੰਜਾਬ ਦੇ ਅੰਦਰ ਪਹਿਲੀ ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਅ, ਲਗਾਤਾਰ ਅ, ਪੰਜਾਬੀਆਂ ਦੇ ਅ, ਸਵਾਲਾਂ ਨੂੰ ਲੈ ਕੇ, ਪੰਜਾਬੀਆਂ ਦੇ ਮਸਲਿਆਂ ਨੂੰ ਲੈ ਕੇ ਅ, ਵੱਖ-ਵੱਖ ਅ, ਤਰ੍ਹਾਂ ਦੇ ਇਤਿਹਾਸਕ ਅ, ਐਲਾਨ ਵੀ ਕਰਦੀ ਹੈ, ਫੈਸਲੇ ਵੀ ਕਰਦੀ ਹੈ। ਔਰ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਪੈਡੀ ਔਰ ਵੀਟ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਜਿੰਨਾ ਅ, ਸਹਿਜਕ ਢੰਗ ਦੇ ਨਾਲ ਜਿੰਨਾ ਅ, ਮਤਲਬ ਅਸੀਂ ਕਿਸਾਨ ਦੀ ਸੇਵਾ ਕਰ ਚੁੱਕੇ ਹਾਂ। ਸੋ ਮੈਂ ਸਮਝਦਾ ਕਿ ਜਿਹੜਾ ਅ, ਕਣਕ ਦੀ ਖਰੀਦ ਦਾ ਅ, ਜਿਹੜਾ ਮੌਜੂਦਾ ਅ, ਪ੍ਰਬੰਧ ਅਸੀਂ ਕੀਤੇ ਆ, ਅ, ਉਹਦੇ ਸੰਬੰਧ 'ਚ ਅੱਜ ਇੱਥੇ ਅਸੀਂ ਅ, ਚਾਰ ਡਿਸਟ੍ਰਿਕਟ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂਸ਼ਹਿਰ ਅ, ਦੇ ਸ- ਅਧਿਕਾਰੀ ਸਾਹਿਬਾਨ, ਅ, ਉਹਨਾਂ ਦੇ ਨਾਲ ਅੱਜ ਮੀਟਿੰਗ ਕੀਤੀ ਹੈ। ਮੇਰੇ ਨਾਲ ਸਾਡੇ ਡਿਪਟੀ ਡਾਇਰੈਕਟਰ, ਸਾਡੇ ਡੀਐਫਐਸਸੀ, ਡੀਐਫਐਸਓ, ਸੋ ਸਮਸਤ ਜਿਹੜੇ ਅ, ਸਾਡੇ ਅਧਿਕਾਰੀ ਸਾਹਿਬਾਨ ਨੇ ਇਹਨਾਂ ਚਾਰ ਡਿਸਟ੍ਰਿਕਟ ਦੇ, ਉਹਨਾਂ ਨੂੰ ਬੁਲਾ ਕੇ ਇੱਥੇ ਗਰਾਸ ਰੂਟ ਤੱਕ ਜਿਹੜੇ ਮੈਕੈਨਿਜ਼ਮ ਅਸੀਂ ਅ, ਸਾਡੇ ਡਿਪਾਰਟਮੈਂਟ ਦਾ, ਉਹਦੇ ਤੇ ਚਰਚਾ ਕੀਤੀ ਹੈ। ਸੋ ਅ, ਪੰਜਾਬ ਦੇ ਅੰਦਰ ਅ, ਜਿਹੜਾ ਸਾਨੂੰ ਟਾਰਗੇਟ ਮਿਲਿਆ ਐਫਸੀਆਈ ਵੱਲੋਂ, ਕੇਂਦਰ ਸਰਕਾਰ ਵੱਲੋਂ ਇੱਕ ਸੌ ਚੌਵੀ ਲੱਖ ਐਮਟੀ ਦਾ ਅ, ਸਾਨੂੰ ਟਾਰਗੇਟ ਮਿਲਿਆ। ਸੋ ਉਹਦੇ ਲਈ ਅ, ਸਾਡੇ ਕੋਲ ਅਠਾਈ ਹਜ਼ਾਰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਅ, ਕਰੋੜ ਰੁਪਏ ਦੀ ਜਿਹੜੀ ਸੀ ਸੀ ਐਲ ਹੈ, ਉਹ ਪਹੁੰਚ ਚੁੱਕੀ ਆ ਤੇ ਲਗਭਗ ਜਿਹੜਾ ਬਾਰਦਾਨਾ ਉਹ ਨੜਿੰਨਵੇਂ ਪਰਸੈਂਟ ਸਾਡੇ ਕੋਲ ਅ, ਪਹੁੰਚ ਚੁੱਕਿਆ। ਸੋ ਅਠਾਰਾਂ ਸੌ ਚੌਂਹਠ ਮੰਡੀਆਂ ਅ, ਪੰਜਾਬ ਦੇ ਅੰਦਰ ਅ, ਜਿਨ੍ਹਾਂ ਦੇ ਵਿੱਚ ਅ, ਇਹ ਕਣਕ ਪਹੁੰਚਣੀ ਹੈ। ਅੰਦਾਜ਼ਨ ਅੱਠ ਲੱਖ ਕਿਸਾਨ ਵੱਖ-ਵੱਖ ਪਿੰਡਾਂ ਚੋਂ ਦੀ ਅ, ਜਿਹੜੇ ਉਹ ਮੰਡੀਆਂ 'ਚ ਪਹੁੰਚਣੇ ਆ। ਸੋ ਉਹਨਾਂ ਲਈ ਅ, ਜਿਹੜੇ ਵੀ ਢੁਕਵੇਂ ਪ੍ਰਬੰਧ ਨੇ, ਉਹ ਅਸੀਂ ਮੰਡੀਆਂ 'ਚ ਕੀਤੇ ਆ। ਵੈਸੇ ਤਾਂ ਮੈਂ ਕੱਲ੍ਹ ਰਾਜਪੁਰੇ ਦੇ ਅੰਦਰ ਅ, ਜਿਹੜੀ ਖਰੀਦ ਦੀ ਸ਼ੁਰੂਆਤ ਕਰਾਈ ਆ। ਸੋ ਸਹਿਜੇ ਸਹਿਜੇ ਅਰਾਈਵਲ ਮੰਡੀਆਂ 'ਚ ਆਉਣੀ ਅ, ਸ਼ੁਰੂ ਹੋ ਗਈ ਆ। ਸੋ ਲੱਗਦਾ ਕਿ ਅ, ਦਸ ਤੋਂ ਅ, ਬਾਰਾਂ ਅਪ੍ਰੈਲ ਦੇ ਕਰੀਬ ਅ, ਮੰਡੀਆਂ ਦੇ ਅੰਦਰ ਅਰਾਈਵਲ ਜ਼ਿਆਦਾ ਪਹੁੰਚਣੀ ਸ਼ੁਰੂ ਹੋਣੀ ਹੈ। ਸੋ ਅ, ਅੱਜ ਪ੍ਰਬੰਧਾਂ ਦਾ ਜਾਇਜ਼ਾ ਲਿਆ। ਸੋ ਮੇਰੀ ਤਸੱਲੀ ਹੈ, ਮੈਨੂੰ ਖੁਸ਼ੀ ਹੈ ਕਿ ਸਾਡੇ ਅ, ਅਧਿਕਾਰੀ ਸਾਹਿਬਾਨਾਂ ਨੇ ਚੰਗਾ ਕੰਮ ਕੀਤਾ, ਚਾਹੇ ਉਹ ਕਰੇਟਾਂ ਦਾ ਸਵਾਲ ਹੋਵੇ, ਚਾਹੇ ਮੰਡੀਆਂ ਦੇ ਅੰਦਰ ਸਾਫ਼ ਸਫਾਈ ਦਾ ਸਵਾਲ ਹੋਵੇ, ਪਾਣੀ ਦੇ ਇੰਤਜ਼ਾਮ ਦਾ ਸਵਾਲ ਹੋਵੇ ਅ, ਜਾਂ ਬਾਰਦਾਨੇ ਦਾ ਸਵਾਲ ਹੋਵੇ। ਲਗਭਗ ਬਾਰਦਾਨਾ ਮੰਡੀਆਂ 'ਚ ਪਹੁੰਚਦਾ ਕਰ ਦਿੱਤਾ ਤੇ ਵਿਸ਼ੇਸ਼ ਤੌਰ 'ਤੇ ਜਿਹੜਾ ਸਪੇਸ ਨੂੰ ਲੈ ਕੇ ਅ, ਮਤਲਬ ਕੰਮ ਹੁੰਦਾ, ਉਹ ਵੀ ਅਸੀਂ ਕੰਮ ਲਗਭਗ ਜਿਹੜੇ ਆ ਸਪੇਸ 'ਤੇ ਪੂਰੇ ਕਰ ਲਏ ਆ। ਸੋ ਮੈਂ ਅ, ਤੁਹਾਡੇ ਅ, ਅ, ਮਤਲਬ ਚੈਨਲ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਅ, ਅਪੀਲ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੋਖਲਾ ਚਿੰਤਾ ਮਨ 'ਚ ਅ, ਅ, ਮਤਲਬ ਰੱਖੇ ਤੋਂ ਬਿਨਾਂ ਉਹ ਆਉਣ, ਜੀ ਆਇਆਂ ਨੂੰ। ਅਸੀਂ ਉਹਨਾਂ ਦੀ ਅ, ਜਿਹੜੀ ਕਣਕ ਦਾ ਕੱਲਾ ਕੱਲਾ ਦਾਣਾ ਖਰੀਦਾਂਗੇ। ਚੌਵੀ ਸੌ ਪੱਚੀ ਰੁਪਏ ਜਿਹੜੀ ਐਮ ਐਸ ਪੀ ਤੈਅ ਕੀਤੀ, ਉਹਦੇ ਮੁਤਾਬਕ ਅ, ਸਾਡਾ ਫੈਸਲਾ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕਿਸਾਨ ਦੀ ਖਰੀਦੀ ਹੋਈ ਅ, ਫਸਲ ਦਾ ਪੈਸਾ ਹੈ, ਉਹਦੇ ਖਾਤਿਆਂ 'ਚ ਪਾਉਣਾ। ਸੋ ਅ, ਮਤਲਬ ਬਸ ਮੌਸਮ ਦੀ ਕਿਰਪਾ ਰਵੇ, ਅ, ਮੌਸਮ ਮਿਹਰਬਾਨ ਰਵੇ, ਤਾਂ ਅਸੀਂ ਸਮਝਦੇ ਹਾਂ ਵੀ ਜਿਹੜਾ ਸੀਜ਼ਨ ਜਿਸ ਤਰ੍ਹਾਂ ਦਾ ਅ, ਅ, ਮਤਲਬ ਫੀਡਬੈਕ ਆ ਰਹੀ ਹੈ ਥੱਲੋਂ ਕਿ ਬੰਪਰ ਫਸਲ ਜਿਹੜੀ ਹੈ ਪੰਜਾਬ ਦੇ ਵਿੱਚ ਇਸ ਵਾਰ ਅ, ਕਣਕ ਦੀ ਹੋਵੇਗੀ ਔਰ ਇਹ ਮਾਹੌਲ ਬਣਿਆ ਰਵੇ, ਕੁਦਰਤ ਸਾਡੇ ਤੇ ਮਿਹਰਬਾਨ ਰਵੇ, ਮੀਂਹ ਦਾ ਝੱਖੜ ਦਾ ਅ, ਬਚਾਅ ਰਵੇ, ਸਾਡੀਆਂ ਦੁਆਵਾਂ ਨੇ। ਔਰ ਮੈਂ ਕਹਿ ਸਕਦਾ ਕਿ ਇਹ ਸੀਜ਼ਨ ਵੀ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਆੜ੍ਹਤੀਆਂ ਲਈ, ਸਾਰੇ ਫੈਕਲਟੀਆਂ ਦੇ ਲਈ ਜਿਹੜੇ ਪ੍ਰੋਕਿਉਰਮੈਂਟ ਨਾਲ ਜੁੜੇ ਆ, ਉਹ ਵਧੀਆ ਰਹੂਗਾ ਤੇ ਅਸੀਂ ਸਾਰੇ ਇੰਤਜ਼ਾਮ ਇਹਦੇ ਲਈ ਕੀਤੇ ਆ। ਮੈਂ ਬਿਲਕੁਲ ਇਹ ਇਹ- ਇਹ ਇਸੇ ਸੰਦਰਭ 'ਚ ਇਹ ਗੱਲ ਕਹਿ ਰਿਹਾ ਕਿ ਅਸੀਂ ਕੱਲਾ ਕੱਲਾ ਦਾਣਾ ਐਮ ਐਸ ਪੀ ਤੇ ਚੱਕਾਂਗੇ ਔਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਿਸਾਨ ਨੂੰ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ। ਨਹੀਂ, ਇਹ ਅਲੱਗ-ਅਲੱਗ ਡਿਸਟ੍ਰਿਕਟ ਦਾ ਟਾਰਗੇਟ ਹੈ। ਮੇਰੇ ਕੋਲ ਅ, ਮੈਂ ਤੁਹਾਨੂੰ ਦੱਸ ਦਿੰਦਾ, ਨਹੀਂ, ਮੈਨੂੰ ਦੇ ਦਿਓ, ਮੈਂ ਤੁਹਾਨੂੰ ਦੱਸ ਦਿੰਦਾ। ਅ, ਜਿਹੜਾ ਅ, ਮਤਲਬ ਅ, ਪਿਛਲੇ ਸਾਲ ਜਿੰਨੀ ਅਰਾਈਵਲ ਆਈ ਹੈ ਇਸ ਡਿਸਟ੍ਰਿਕਟ ਦੇ ਅੰਦਰ, ਉਹ ਅ, ਹੁਸ਼ਿਆਰਪੁਰ ਦਾ ਅ, ਹੁਸ਼ਿਆਰਪੁਰ ਚ ਆਈ ਹੈ ਤਿੰਨ ਲੱਖ ਚੌਦਾਂ ਹਜ਼ਾਰ ਐਮਟੀ, ਜਲੰਧਰ ਚ ਆਈ ਹੈ ਸਵਾ ਪੰਜ ਲੱਖ ਐਮਟੀ, ਕਪੂਰਥਲੇ ਚ ਆਈ ਹੈ ਤਿੰਨ ਲੱਖ ਇਕਾਹਠ ਹਜ਼ਾਰ ਐਮਟੀ, ਸ਼ਹੀਦ ਭਗਤ ਸਿੰਘ ਨਗਰ ਚ ਆਈ ਹੈ ਦੋ ਲੱਖ ਚੌਂਹਠ ਹਜ਼ਾਰ ਐਮਟੀ।
ਪੰਜਾਬ ਦਾ ਵੀ ਨਾਲ ਕਰ।
ਸੋ ਇਹ ਇਹ ਪਿਛਲੇ ਸਾਲ ਦਾ ਰਿਕਾਰਡ ਹੈ। ਸੋ ਅ, ਲਗਭਗ ਇਹੀ ਰਵੇ, ਇਹਦੇ ਤੋਂ ਵਧੇ, ਇਹ ਇਹ ਸਾਡੀਆਂ ਉਮੀਦਾਂ ਨੇ। ਸੋ ਮੋਟੇ ਤੌਰ ਤੇ ਅ, ਜਿਸ ਤਰ੍ਹਾਂ ਐਰਕਾਂ ਥੋੜ੍ਹੀ ਥੋੜ੍ਹੀ ਫੀਡਬੈਕ ਆ ਰਹੀ ਹੈ ਵੀ ਕੁਝ ਇਲਾਕਿਆਂ ਦੇ ਵਿੱਚ ਕਿਸਾਨਾਂ ਨੇ ਮੱਕੀ ਵੀ ਬੀਜੀ ਹੈ। ਵੈਸੇ ਇਹ ਇਹ ਚੰਗਾ ਅ, ਮਤਲਬ ਸਿਗਨਲ ਹੈ ਪੰਜਾਬ ਦੇ ਅੰਦਰ ਅ, ਜਿਹੜੀ ਫਸਲੀ ਵਿਭਿੰਨਤਾ ਦਾ ਮਾਨਯੋਗ ਮੁੱਖ ਮੰਤਰੀ ਜੀ ਸਲੋਗਨ ਦਿੰਦੇ ਆ। ਸੋ ਅ, ਕਿਤੇ ਉਹ ਮਾੜਾ ਮੋਟਾ ਉੱਪਰ ਥੱਲੇ ਜਾ ਸਕਦੀ ਹੈ, ਲੇਕਿਨ ਜਿਸ ਕਿਸਮ ਦੀ ਫਸਲ ਦਾ ਟ੍ਰੈਂਡ ਹੈ ਜਾਂ ਫਸਲ ਜਿੱਦਾਂ ਵਿਕਸਿਤ ਹੋਈ ਆ, ਉਹਦੇ ਮੁਤਾਬਕ ਇਹ ਲੱਗਦਾ ਕਿ ਐਰਕਾ ਬੰਪਰ ਫਸਲ ਪੰਜਾਬ ਦੀ ਮੰਡੀ ਵਿੱਚ ਆਊਗੀ। Thank you.
Last ਜਿਹੜਾ ਟਾਰਗੇਟ ਦੱਸਿਆ, ਉਹਦੇ ਨੀਅਰ ਅਬਾਊਟ ਹੀ ਐਤਕੀ ਦਾ ਟਾਰਗੇਟ ਰੱਖਿਆ ਹੋਇਆ ਕਿ ਇਸ ਤੋਂ ਬਾਅਦ ਆਮਦ?
ਨਹੀਂ, ਅਸੀਂ ਅ, ਅਸੀਂ ਜਿਹੜਾ ਅ, ਸਾਨੂੰ ਇੱਕ ਲੱਖ ਚੌਵੀ ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਮਿਲਿਆ, ਅਸੀਂ ਇੱਕ ਸੌ ਬੱਤੀ ਲੱਖ ਐਮਟੀ ਦੇ ਪ੍ਰਬੰਧ ਕੀਤੇ ਪੰਜਾਬ ਦੇ।
Right.
Bureau report, On Point.